ਮੈਂ ਪੰਜਾਬ ਮਹਾਵੀਰ ਦਲ ਰਾਮਲੀਲਾ ਕਲੱਬ ਦੇ ਪ੍ਰਧਾਨ ਅਤੇ ਸਾਥੀ ਕਲਾਕਾਰਾਂ ਨੂੰ ਜੈ ਸ੍ਰੀ ਰਾਮ। ਰਾਮਲੀਲਾ ਦੋ ਸ਼ਬਦਾਂ ਦਾ ਸੰਯੋਗ ਹੈ। ਰਾਮ ਦਾ ਅਰਥ ਭਗਵਾਨ ਰਾਮ, ਲੀਲਾ ਦਾ ਅਰਥ ਨਾਟਕ। ਰਾਮਚਰਿਤਰ ਮਾਨਸ ਦੇ ਉੱਪਰ ਆਧਾਰਿਤ ਰਾਵਣ ਰਾਮ ਦੇ ਜੀਵਨ ਦੀ ਅਤੇ ਉਹਨਾਂ ਦੇ ਸਿੱਖਿਆਵਾਂ ਅਤੇ ਉਹਨਾਂ ਦੇ ਆਦਰਸ਼ਾਂ ਦੇ ਗਿਆਨ ਦਾ ਇਹ ਇੱਕ ਸਰੋਤ ਹੈ। ਇਹ ਬੇਇਨਸਾਫੀਆਂ ਅਤੇ ਸ਼ੈਤਾਨੀ ਸ਼ਕਤੀਆਂ ਦੇ ਉੱਪਰ ਧਰਮ, ਨਿਆਂ, ਸੱਚਾਈ ਅਤੇ ਏਕਤਾ ਦੀ ਜਿੱਤ ਹੈ, ਜਿਸ ਵਿੱਚ ਰਾਮ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਗਿਆ ਹੈ, ਕਿਉਂਕਿ ਇਹ ਜੀਵਨ ਲੀਲਾ ਸੱਭਿਆਚਾਰਕ, ਨੈਤਿਕ, ਸਮਾਜਿਕ, ਹਿੰਦੂ ਰੀਤੀ ਰਿਵਾਜਾਂ ਤੇ ਕਦਰਾਂ ਕੀਮਤਾਂ ਦੀ, ਉਹਨਾਂ ਦੀ ਏਕਤਾ ਦੀ ਇੱਕ ਪ੍ਰਤੀਕ ਹੈ, ਜਿਸ ਵਿੱਚ ਪ੍ਰਭੂ ਰਾਮ ਸ੍ਰੀ ਹਨੂਮਾਨ ਅਤੇ ਉਹਨਾਂ ਦੀ ਬਾਂਦਰ ਸੈਨਾ ਦੀ ਮਦਦ ਨਾਲ ਸ਼ੈਤਾਨ ਅਤੇ ਦੁਸ਼ਟ ਰਾਵਣ ਨੂੰ ਹਰਾ ਕੇ ਸੀਤਾ ਨੂੰ, ਮਾਤਾ ਨੂੰ ਉਹਨਾਂ ਦੇ ਚੁਗਲ ਤੋਂ ਆਜ਼ਾਦ ਕਰਾਇਆ ਯੁੱਧ ਕਰਕੇ, ਜਿਸ ਕਰਕੇ ਇਸ ਨੂੰ ਅੱਛਾਈ ਦੇ ਉੱਪਰ ਇਸ ਕਰਕੇ ਇਸ ਨੂੰ ਬੁਰਾਈ ਦੇ ਉੱਪਰ ਅੱਛਾਈ ਦੀ ਜਿੱਤ ਕਿਹਾ ਗਿਆ ਹੈ। ਯੂਨੈਸਕੋ ਵੱਲੋਂ ਦੋ ਹਜ਼ਾਰ ਅੱਠ ਦੇ ਵਿੱਚ ਇਸ ਨੂੰ ਅਮੂਰਤ ਸੱਭਿਆਚਾਰਕ ਵਿਰਾਸਤ ਦਾ ਨਾਮ ਦਿੱਤਾ ਗਿਆ। ਜੈ ਸ਼੍ਰੀ ਰਾਮ।